ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇਸ ਵੀਡੀਓ ਦੇ ਵਿੱਚ। ਇੱਕ ਵੱਡੀ ਅਪਡੇਟ ਲੈ ਕੇ ਹਾਜ਼ਰ ਹੋ ਰਹੇ ਹਾਂ ਜੀ। ਪੰਜਾਬ ਸਰਕਾਰ ਵੱਲੋਂ ਇੱਕ ਵੱਡਾ ਫੈਸਲਾ ਲਿਆ ਗਿਆ ਸਕੂਲਾਂ ਦੇ ਵਿੱਚ ਛੁੱਟੀਆਂ ਨੂੰ ਲੈ ਕੇ, ਤੇ ਤੁਹਾਨੂੰ ਦੱਸ ਦਈਏ ਜੀ, 21 ਜਨਵਰੀ ਤੱਕ ਛੁੱਟੀਆਂ ਦਾ ਐਲਾਨ ਕੀਤਾ ਗਿਆ ਜੀ। ਸੂਬੇ ਦੇ ਜਿਹੜੇ ਆ ਸਕੂਲਾਂ ਦੇ ਵਿੱਚ ਇਹ ਫੈਸਲਾ ਜਿਹੜਾ ਆ ਲਾਗੂ ਹੋਏਗਾ। ਸੋ ਜਿਹੜਾ ਅਫੀਸ਼ੀਅਲ ਲੈਟਰ ਜਾਰੀ ਕੀਤਾ ਗਿਆ ਜੀ, ਉਹਦੇ ਬਾਰੇ ਜਾਣਕਾਰੀ ਤੁਹਾਨੂੰ ਦਿਆਂਗੇ। ਸਕਰੀਨ ਦੇ ਉੱਤੇ ਦੇਖ ਸਕਦੇ ਹੋ ਜੀ, ਜੋ ਅਫੀਸ਼ੀਅਲ ਪੱਤਰ ਜਾਰੀ ਕੀਤਾ ਗਿਆ ਹੈ ਪੰਜਾਬ ਸਰਕਾਰ ਵੱਲੋਂ, ਤੇ ਤੁਹਾਡੀ ਸਕਰੀਨ ਤੇ ਹੈ ਜੀ। ਤੁਸੀਂ ਦੇਖ ਸਕਦੇ ਹੋ ਜੀ, ਰਾਜ ਵਿੱਚ ਵੱਧਦੀ ਠੰਡ ਅਤੇ ਧੁੰਦ ਦੇ ਮੌਸਮ ਨੂੰ ਮੱਦੇਨਜ਼ਰ ਰੱਖਦੇ ਹੋਏ ਰਾਜ ਦੇ ਸਮੂਹ ਸਰਕਾਰੀ ਐਡਡ, ਮਾਨਤਾ ਪ੍ਰਾਪਤ ਅਤੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਪ੍ਰੀ ਪ੍ਰਾਇਮਰੀ ਜਮਾਤ ਤੋਂ ਲੈ ਕੇ ਪੰਜਵੀਂ ਜਮਾਤ ਤੱਕ ਮਿਤੀ 15/1/24 ਤੋਂ, ਯਾਨੀ ਕਿ ਕੱਲ੍ਹ ਤੋਂ ਇਹ ਫੈਸਲਾ ਲਾਗੂ ਹੋਏਗਾ। 20 ਤਰੀਕ ਤੱਕ ਜਿਹੜੀਆਂ ਨੇ ਛੁੱਟੀਆਂ ਕੀਤੀਆਂ ਗਈਆਂ ਨੇ। 20 ਜਨਵਰੀ 2024 ਤੱਕ ਇਹ ਜਿਹੜੀਆਂ ਛੁੱਟੀਆਂ ਨੇ ਹੋਣਗੀਆਂ। ਸੋ ਅੱਗੇ ਤੁਹਾਨੂੰ ਦੱਸ ਦਈਏ, ਛੇਵੀਂ ਤੋਂ ਲੈ ਕੇ 12ਵੀਂ ਦੀਆਂ ਜਮਾਤਾਂ ਰੈਗੂਲਰ ਲੱਗਣਗੀਆਂ ਤੇ ਜਿਨ੍ਹਾਂ ਸਵੇਰੇ 10 ਵਜੇ ਤੋਂ ਲੈ ਕੇ ਜਿਹੜਾ ਆ ਸਮਾਂ ਦੁਪਹਿਰ 3 ਵਜੇ ਤੱਕ ਦਾ ਹੋਵੇਗਾ। ਤੇ ਇਹ ਪੱਤਰ ਹੈ ਜਿਹੜਾ ਸਮੂਹ ਸਕੂਲ ਮੁਖੀਆਂ ਨੂੰ, ਸਮੂਹ ਜ਼ਿਲ੍ਹਾ ਸਿੱਖਿਆ ਅਫਸਰਾਂ ਨੂੰ ਔਰ ਹੋਰ ਜਿਹੜੇ ਡਿਪਾਰਟਮੈਂਟ ਨੇ ਜੀ, ਸਾਰਿਆਂ ਵੱਖ-ਵੱਖ ਵਿਭਾਗਾਂ ਨੂੰ ਜਾਰੀ ਕੀਤਾ ਗਿਆ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਸਕੱਤਰ ਸਾਹਿਬ ਦੇ ਜਿਹੜੇ ਆ ਸਾਈਨ ਵੀ ਇੱਥੇ ਹੈਗੇ ਨੇ। ਅਫੀਸ਼ੀਅਲ ਲੈਟਰ ਹੈ ਜੀ, ਕੋਈ ਫੇਕ ਨਹੀਂ ਹੈ। ਤੇ ਫਿਰ ਤੋਂ ਦੱਸ ਦਈਏ ਕਿ ਸੂਬੇ ਦੇ ਵਿੱਚ ਠੰਡ ਦੇ ਮੌਸਮ ਨੂੰ ਮੱਦੇਨਜ਼ਰ ਰੱਖਦੇ ਹੋਏ, ਧੁੰਦ ਨੂੰ ਮੱਦੇਨਜ਼ਰ ਰੱਖਦੇ ਹੋਏ ਸਮੂਹ ਜਿਹੜੇ ਸਰਕਾਰੀ ਐਡਡ, ਮਾਨਤਾ ਪ੍ਰਾਪਤ ਅਤੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਪ੍ਰੀ ਪ੍ਰਾਇਮਰੀ ਜਮਾਤ ਤੋਂ ਲੈ ਕੇ ਪੰਜਵੀਂ ਜਮਾਤ ਤੱਕ ਛੁੱਟੀਆਂ ਜਿਹੜੀਆਂ ਨੇ ਹੋਣਗੀਆਂ। 15/1/24 ਤੋਂ ਲੈ ਕੇ 20/1/24 ਤੱਕ ਇਹ ਛੁੱਟੀਆਂ ਜਿਹੜੀਆਂ ਨੇ ਜਾਰੀ ਰਹਿਣਗੀਆਂ ਤੇ ਛੇਵੀਂ ਤੋਂ ਲੈ ਕੇ 12ਵੀਂ ਜਮਾਤ ਤੱਕ ਦੀਆਂ ਜਿਹੜੀਆਂ ਜਮਾਤਾਂ ਨੇ ਉਹ ਰੈਗੂਲਰ ਲੱਗਣਗੀਆਂ ਜੀ, ਜਿਨ੍ਹਾਂ ਦਾ ਜੋ ਸਮਾਂ ਹੋਏਗਾ, ਸਮਾਂ ਸਾਰਣੀ ਹੋਏਗੀ, ਸਵੇਰੇ 10 ਵਜੇ ਤੋਂ ਲੈ ਕੇ 3 ਵਜੇ ਤੱਕ ਹੋਏਗੀ। ਸੋ ਇਹ ਅਫੀਸ਼ੀਅਲ ਲੈਟਰ ਤੁਹਾਡੇ ਨਾਲ ਜਿਹੜੀ ਹੈ ਸਾਂਝੀ ਕਰ ਰਹੇ ਹਾਂ ਤੇ ਕੋਈ ਫੇਕ ਲੈਟਰ ਨਹੀਂ ਹੈ, ਤੇ ਅਸੀਂ ਆਪਣੇ ਪੱਧਰ 'ਤੇ ਜਿਹੜੀ ਹੈ ਇਹਦੀ ਪੜਤਾਲ ਕਰ ਲਈ ਹੈ ਤੇ ਜਿਹੜੀ ਹੈ ਇਹ ਫੈਸਲਾ ਪੰਜਾਬ ਸਰਕਾਰ ਵੱਲੋਂ ਸਕੂਲਾਂ ਵਿੱਚ ਜਿਹੜਾ ਹੈ ਲਿਆ ਗਿਆ ਜੀ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।